ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿਹੜੇ ਵੀ ਆਪਣਾ ਚੈਨਲ ਦੇਖਦੇ ਨੇ। ਅੱਜ ਅਸੀਂ ਪਹੁੰਚੇ ਹਾਂ ਮਾਨਸਾ ਮੰਡੀ। ਮਾਨਸਾ ਮੰਡੀ 'ਚ ਅਸੀਂ ਐਂਟਰ ਹੋ ਗਏ। ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ ਜਿਹਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬੋ ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਹਰੇਕ ਤੁਹਾਡੇ ਲਵੇ ਪਹਿਲਾਂ ਪਹੁੰਚ ਜੇ ਨੋਟੀਫਿਕੇਸ਼ਨ। ਤੇ ਚਲੋ ਕਰਦੇ ਹਾਂ ਅੱਗੇ ਗੱਲਬਾਤ, ਤੁਹਾਨੂੰ ਦਿਖਾਉਂਦੇ ਹਾਂ ਮੱਝਾਂ, ਕੀ ਰੇਟ ਰਹੇ, ਕਿਵੇਂ ਕੁਛ ਸਾਰਾ ਸਿਸਟਮ।
ਮੇਰੇ ਖਿਆਲ ਦਾ ਹੋਰ।
ਐਨ ਵਧੀਆ ਸਾਫ ਥੱਲੋਂ। ਘੁੰਮਣ ਮਾੜਾ ਜਿਹਾ ਊਂ ਤੋਰ ਕੇ ਦਿਖਾਈ ਮੈਂ। ਦੇਖ ਬਈ, ਥੱਲੋਂ ਦਿਖਾ ਮੈਂ, ਐਨ ਵਧੀਆ ਇੱਕ ਨੰਬਰ ਹੈਗੀ। ਲੇਵਾ ਲੂਵਾ ਐਨ ਮੈਂ ਤਾਂ ਜਮਾ ਐਨ ਓਕੇ। ਕੱਦ ਦੀ ਥੋੜੀ ਠੀਕ ਆ। ਕਿੰਨਾ ਦੁੱਧ ਆ ਬਈ?
ਦੁੱਧ ਦਸ ਕਿਲੋ ਆ ਬਾਈ।
ਦਸ ਕਿਲੋ ਤਿਆਰ।
ਤਿਆਰ ਆਈ ਦਸ ਕਿਲੋ। ਅੱਜ ਪੰਜਵਾਂ ਦਿਨ ਹੀ ਹੋਇਆ ਸੂਈ ਨੂੰ ਬਾਈ।
ਠੀਕ ਆ। ਕੀ ਰੇਂਜ ਰੂੰਜ ਆ ਗਈ?
ਪਾ ਇੱਕ ਪੰਜ ਆ ਜੀ।
ਕਿ ਛੱਡਾਂਗੇ ਕਿੰਨੇ ਦੀ ਜਾਇਜ਼? ਇਹ ਦੇਣ ਲੈਣੀ ਆ, ਕਈ ਵਾਰ ਕੋਈ ਬਾਅਦ ਚ ਆ ਜਾਂਦਾ ਮਿੱਤਰ ਪਿਆਰਾ।
ਬਾਕੀ ਮੌਕੇ ਤੇ ਬਾਈ ਮਾਨ ਤਾਨ ਕਰ ਦਾਂਗੇ ਜੀ।
ਨੰਬਰ ਕਿੰਨਾ ਆਪਣਾ? ਨੰਬਰ ਬੋਲ।
ਪਚਾਨਵੇਂ ਤਿੰਨ ਸੌ ਛੇ ਬਾਈ ਅਠਾਸੀ ਦੋ ਸੌ ਪੱਚੀ।
ਹਾਂ, ਦੁਬਾਰੇ ਬੋਲ ਦੇ।
ਪਚਾਨਵੇਂ ਤਿੰਨ ਸੌ ਛੇ ਅਠਾਸੀ ਦੋ ਸੌ ਪੱਚੀ ਬਾਈ।
ਕਿਹੜਾ ਪਿੰਡ ਆ?
ਘੁੰਮਣ ਖੁਰਦ ਜੀ, ਮੌੜਾਂ ਦੇ ਨਾਲ ਦੀ।
ਕਿੱਥੇ ਰਹਿ ਗਿਆ? ਠੀਕ ਆ। ਹੁਣ ਵਧੀਆ ਘਰੇ ਰੱਖਣ ਨੂੰ ਨਾ।
ਪੂਰੀ ਆਈ ਠੰਡੀ ਆ।
ਠੀਕ ਆ, ਓਕੇ।
ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂਗੀ।
ਪੰਜ ਦਿਨ ਹੋਏ ਨੇ ਸੂਈ ਨੂੰ।
ਪੰਜਵਾਂ ਦਿਨ ਆਈ ਅੱਜ।
ਠੀਕ ਆ ਸਰ, ਚੰਗਾ ਸਰ, thank you.
ਕੀ ਮੁੱਲ ਆ ਬਾਈ?
ਇਹਦਾ ਇੱਕ ਪੰਦਰਾਂ ਜੀ।
ਤੋਰੀ ਬਾਈ ਮਾੜੀ।
ਤੇ ਮੈਂ ਬਾਬੇ ਥੱਲੋਂ।
ਹਾਂ ਬਸ ਦੇਖਦੇ ਫਿਰ ਤਾਂ।
ਮੇਰੀ ਸੁਣ ਤਾਂ ਮੈਂ ਤੁਹਾਡੀ ਤੁਹਾਡੇ ਕੋਲੇ ਆ।
ਪਹਿਲਾਂ ਤੋਰ ਦੇ।
ਥੋੜਾ।
ਹੋਰ ਫੇਰ ਹੀ ਪਤਾ ਲੱਗੂ ਯਾਰ ਭਾਈਆਂ ਨੂੰ, ਫੇਰ ਹੀ ਦੇਖਣਗੇ। ਲੇਵਾ ਲੂਵਾ ਐ ਨਾ ਪੱਲੋਂ ਵਧੀਆ ਐ ਨਾ, ਸਾਫ ਆ ਝੋਟੀ। ਕਿਵੇਂ ਸੂਏ ਅਮਰੀਕਾ?
ਦੂਜੇ।
ਦੂਜੇ ਸੂਏ ਆ। ਪੱਲੋਂ ਦਿਖਾ ਵਧੀਆ ਨਾ। ਮੋੜ ਲਿਆ ਬਸ। ਸਿੰਗਾਂ ਦੀ ਐਨ ਕੁੰਡੀਆਂ ਜਾਵਾ। ਕਿੰਨਾ ਦੁੱਧ ਤਿਆਰ ਆ ਯਾਰ ਤੇਰੇ?
ਤੇਰਾਂ ਲੀਟਰ।
ਤੇਰਾਂ ਲੀਟਰ ਦੁੱਧ ਤਿਆਰ ਆ ਜਾ। ਮੈਂ ਕਹਿ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਪੰਜ ਦੇਣਾ।
ਪੰਜਵਾਂ ਦਿਨ ਸੂਈ ਨੂੰ ਹੋ ਗਿਆ। ਮੁੱਲ ਵਾਲੀ ਅਮਰੀਕੇ ਦੀ
ਇੱਕ ਦਸ।
ਕਦਾ ਨੰਬਰ ਬੋਲ ਦੇ।
ਅਠਾਸੀ ਸੱਤ ਸੌ ਅਠਾਈ ਤੀਹ ਪੰਜ ਸਤਾਨਵੇਂ।
ਪਿੰਡ?
ਹਰਿਆਊ।
ਹਰਿਆਊ, ਜ਼ਿਲ੍ਹਾ ਸੰਗਰੂਰ। ਆ ਵੀ ਦਿਖਾ ਦੇ। ਇਹਦਾ ਵੀ ਦੁੱਧ ਕਿੰਨਾ?
ਇਹਦਾ ਦੁੱਧ ਹੈਗਾ ਤੇਰਾਂ ਚੌਦਾਂ ਲੀਟਰ।
ਇਹਦਾ ਮੁੱਲ?
ਇਹਦਾ ਇੱਕ ਪੰਦਰਾਂ।
ਇਹ ਕਹਿੰਦੇ ਸੂਏ ਆ?
ਇਹ ਹੋਊਗੀ ਤੀਜੇ ਸੂਏ।
ਅਸੀਂ ਬਸ। ਬਹੁਤ ਚੰਗੇ ਚੰਗੇ ਜਾਨਵਰ ਆਏ ਨੇ ਅੱਜ। ਆਹ ਦੇਖ ਜਾਨਵਰ ਕਾਹਨੂੰ ਦਿਖਾਈ ਨਾ। ਲੈ ਸੌਦਾ ਇੱਧਰ ਲੈ ਸੌਦਾ ਹੁੰਦਾ ਦੇਖੋ। ਆਹ ਮੈਂ ਇਹਦਾ ਹੁੰਦਾ ਆ ਕੂਲੀ ਦੀ।
ਹਾਂ।
ਵੀਡੀਓ ਬਣਵਾ ਲਾ ਮਾੜਾ ਜਿਹਾ ਹੋਰ। ਹਾਂ।
ਆਪਣੀ ਹੈ ਜੀ ਆਪਣੀ। ਮੁੱਲ ਇੱਕ ਪੰਜ ਕਰਦੇ।
ਮੈਂ ਬਾਅਦ ਚ ਮੈਨੂੰ
ਕੋਈ ਨਹੀਂ।
ਪਚਾਨਵੇਂ ਹਜ਼ਾਰ ਆ ਵੀਰੇ। ਦੂਜੇ ਬੱਚੇ ਨੂੰ ਮਾਰਦੀ ਉਹ ਕੀ ਮੀਣੀ ਦਾ ਪ੍ਰੋਗਰਾਮ।
ਕਿੰਨਾ ਇਹਦੇ ਕੋਲ ਦੁੱਧ ਦਾ
ਦੁੱਧ ਤੇਰਾਂ ਕੁ ਲੀਟਰ ਆ ਵੀਰੇ ਬੋਲਾ ਹੁਣ।
ਤਿਆਰ?
ਹਾਂਜੀ, ਇਹਨੂੰ ਚਾਰ ਪੰਜ ਕੁ ਦਿਨ ਹੋ ਗਏ ਵੀਰੇ।
ਕੈ ਦਿਨ ਹੋ ਗਏ ਸੂਈ ਨੂੰ? ਕੀ ਆ ਕਟਰੂ ਮਗਰ?
ਕੱਟੀ ਹੈ ਜੀ ਵੀਰੇ।
ਕੱਟੀ ਆ ਮਗਰ, ਕੱਟੀ ਵੀ ਦਿਖਾ ਦੀ। ਤੇ ਕਿੰਨੇ ਦੀ ਦੇਣੀ ਆ?
ਮੁੱਲ ਪਚਾਨਵੇਂ ਜੀ, ਪਚਾਸੀ ਦੀ ਦੇ ਦਾਂਗੇ।
ਲੈਣ ਲੈਣਾ ਬਾਅਦ ਚ ਵੀ ਜੇ ਕੋਈ ਵੀਰ ਪਿਆਰਾ ਆਵੇ।
ਹਾਂਜੀ ਹਾਂ, ਕਰ ਲਾਂਗੇ ਜੀ, ਹੋਰ ਕਰ ਲਾਂਗੇ।
ਨੰਬਰ?
ਚੁਰਾਨਵੇਂ ਛੇ ਪੈਂਤੀ ਜ਼ੀਰੋ ਚਾਲੀ ਉਣੰਜਾ ਜੀ।
ਕਿਹੜਾ ਪਿੰਡ ਆਪਣਾ?
ਭਾਗੀ ਬਾਂਦਰ ਜੀ।
ਭਾਗੀ ਬੰਦਰ, ਠੀਕ ਆ।
ਹਾਂਜੀ
ਮੌਕੇ ਤੇ ਕਰ ਦੋਗੇ ਹੋਰ ਵਧੀਆ।
ਹਾਂਜੀ ਹਾਂ, ਕਰ ਦਾਂਗੇ।
ਆ ਕਟਰੂ ਵੀ ਦਿਖਾ ਦੇ। ਕੈ ਦਿਨ ਹੋ ਗਏ ਸੂਈ ਨੂੰ?
ਚਾਰ ਪੰਜ ਦਿਨ ਹੋ ਗਏ ਵੀਰੇ, ਨਾੜੂਏ ਨਾਲ ਹੀ ਆ। ਦੁੱਧ ਬਈ ਯਾਰ ਕੱਢ ਦੂ ਪੰਦਰਾਂ ਕਿਲੋ। ਸਰੋਂ ਸਰੋਂ ਚਾਰੀ ਹੋਈ ਆ ਮੈਨੂੰ।
ਪੰਦਰਾਂ ਲੀਟਰ ਦੁੱਧ ਕੱਢ ਦੂ ਵਧੀਆ ਬਈ।
ਮੈਂ ਮੈਂ ਹਾਂ, ਰਾਜੀ ਆ ਬਹੁਤ ਮੈਂ।
ਮੈਂ ਵੀ ਵਧੀਆ। ਚਲੋ ਠੀਕ ਹੈ, ਲੈ ਚੈਨਲ ਉਹ ਕਰ ਦੇਣਾ ਤੇਰੇ ਮਾਰਿਆ ਕਰ ਲਵੇ ਬਸ। ਐ ਵਧੀਆ ਵਧੀਆ ਮੈਸਾਂ ਆਈਆਂ ਹੋਈਆਂ ਨੇ, ਆਪਣੇ ਡਾਂਗ ਥਾਣ ਲੱਗੇ ਹੋਏ ਨੇ। ਮਾਨਸਾ ਮੰਡੀ ਵਧੀਆ ਚੰਗੀ ਭਰੀ ਹੋਈ ਹੈਗੀ। ਗਾਈਆਂ ਵੀ ਆਈਆਂ ਨੇ। ਗੇੜ ਪੈਂਦੀ ਆ ਆਈ ਹੋਈ ਦਾ ਮੰਡੀ ਦਾ ਮਤਲਬ
ਮੈਂ ਨਾਰਾਜ਼ ਵਾਲੀ ਕੋਈ ਗੱਲ ਨਹੀਂ, ਦੇਖ ਜਿਹੜੀ ਤੇਰੇ ਨਾਲ ਗੱਲ ਹੋਈ ਹੈਗੀ, ਜੇ ਜੇ ਤੇਰੇ ਨਾਲ ਨਹੀਂ ਗੱਲ ਹੋਈ ਰੁਪਿਆ ਹਜ਼ਾਰ ਹੋਰ ਲੈ ਲੈ, ਹੋਰ ਦੱਸ। ਨਹੀਂ, ਪਿਆਰ ਵਾਲੀ ਕੋਈ ਗੱਲ ਨਹੀਂ, ਜਿਹੜੀ ਦਿਹਾੜੀ ਗੱਲ ਆ ਦਿਹਾੜੀ ਹਜ਼ਾਰ ਹੋਰ ਲੈ ਲੈ ਜੇ ਨਹੀਂ ਗੱਲ ਹੋਈ।
ਐ ਸੌਦਾ ਆ ਬੱਕਰੀ ਨੂੰ ਦਿਖਾਉਣਾ ਇੱਧਰ ਪਾਸ ਕਰਦੇ ਨੇ ਇੱਧਰ ਵੀ ਆ।
ਕ੍ਰਾਸ ਹੋ ਰਹੀ ਆ ਮੈਂ ਐ ਥੱਲੋਂ ਲਵੋ ਦਿਖਾਇਆ ਕਰਨਾ, ਜ਼ੂਮ ਕਰਕੇ ਮਾੜਾ ਵਧੀਆ। ਤਾਜੀ ਸੂਈ ਆ, ਵਧੀਆ। ਕੀ ਆ ਦੁੱਧ ਦਾ ਬਾਪੂ ਇਹਦੇ ਲਈ?
ਇਹਦਾ ਬਈ ਹਲੇ ਤਾਂ ਥੋੜੀ ਤਿਆਰ ਆ, ਪੰਜ ਕਿਲੋ ਦੀ ਸੂਈ ਆ, ਗਿਆਰਾਂ ਲੀਟਰ ਤਿਆਰ ਆ ਹੁਣ ਤਾਂ, ਹੁਣ ਸੋਲਾਂ ਲੀਟਰ ਦੁੱਧ ਦੀ ਗਾਰੰਟੀ ਆ।
ਠੀਕ ਆ ਜੀ। ਕਿੰਨਾ ਕੱਢੂ? ਕੀ ਆ ਮਾਰ ਕੱਟਾ ਹੈ ਕੱਟੀ?
ਖੱਟਾ।
ਕਿੰਨੇ ਦੀ ਮੁੱਲ ਮੱਲ ਕੀ ਆ?
ਡੇਢ ਲੱਖ ਰੁਪਈਆ।
ਡੇਢ ਲੱਖ ਹੀ। ਠੀਕ ਹੈ ਜੀ, ਦੇਣ ਲਾਇਕ ਕੋਈ ਜੇ ਬਾਅਦ ਚ ਆਵੇ ਮੰਡੀ ਤੇ ਜਿਵੇਂ ਕੋਈ ਮਿੱਤਰ ਪਿਆਰਾ।
ਬਸ ਹਜ਼ਾਰ ਹਜ਼ਾਰ ਘੱਟ ਜਾਣਾ ਬਸ ਬਸ।
ਕਿੰਨਾ ਨੰਬਰ ਆ ਜੀ ਆਪਣਾ?
ਅਠਾਨਵੇਂ ਸੱਤ ਸੌ ਤੇਈ,
ਮੈਂ ਇੱਧਰ ਬੋਲ ਦੋ ਮੋਬਾਈਲ ਤੇ ਜੀ, ਨੰਬਰ ਬੋਲ ਦੋ।
ਅਠਾਨਵੇਂ ਸੱਤ ਸੌ ਤੇਈ ਚੁਰੰਜਾ ਦੋ ਸੌ ਤੇਰਾਂ।
ਕਿਹੜਾ ਪਿੰਡ ਆ ਜੀ?
ਰੱਲੀ।
ਰੱਲੀ। ਰੱਲੀ ਪਿੰਡ ਦਿਖਾ ਦੇ ਮਗਰੋਂ ਚੋਬਰਾ।
ਮੈਂ ਮੈਨੂੰ ਪਹਿਲਾਂ ਹੀ ਤਾਂ ਪਤਾ ਲੱਗ ਗਿਆ, ਮੈਂ ਐਵੇਂ ਤਰਵਾਈ ਜਾਵਾਂ।
ਠੀਕ ਆ, ਮੈਂ ਸੂਇਆ ਮੈਂ।
ਥੱਲੇ ਬਾਈ ਚੌਦਾਂ ਲੀਟਰ ਹੁਣ ਇਹਨੂੰ ਹੋ ਗਏ ਪੰਜ ਦਿਨ ਸੂਈ ਨੂੰ, ਪੰਜ ਛੇ ਦਿਨ ਹੋ ਗਏ।
ਠੀਕ ਆ, ਠੀਕ ਆ। ਮਾਂਗਰ ਕੱਟਾ ਕੱਟੀ?
ਕੱਟੀ ਆ ਮਗਰ ਬਾਈ।
ਕਿੰਨੇ ਰੇਂਜ ਰੂੰਜ ਮੁੱਲ?
ਰੇਂਜ ਬਾਈ ਇੱਕ ਪੰਦਰਾਂ ਮੰਗਦੇ ਆ, ਆਪਾਂ ਦੇ ਦਾਂਗੇ ਇੱਕ ਪੰਜ ਦੀ ਦੇ ਦਾਂਗੇ, ਛੱਡ ਦਾਂ ਇੱਕ ਪੰਜ ਦੀ।
ਠੀਕ ਆ, ਨੰਬਰ ਬੋਲ ਦੇ।
ਨੰਬਰ ਬਾਈ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਝਨੇੜੀ ਪਿੰਡ ਹੈ ਵੀਰੇ।
ਕਿਹੜਾ ਪਿੰਡ ਆ? ਝਨੇੜੀ।
ਹਾਂ, ਮੇਰਾ ਵੀ ਚੈਨਲ ਆ YouTube ਦਾ,
ਠੀਕ ਆ ਜੀ, ਓਕੇ ਸਰ।
ਕਿਹੜਾ ਚੈਨਲ ਆ ਬਾਈ?
ਕਮਾਂਡ ਫਾਰਮ ਆ ਬਾਈ।
ਠੀਕ ਹੈ ਜੀ। ਹਾਂ, ਲੈ ਸੌਦਾ ਹੁੰਦਾ,
ਸਾਈ ਮੈਂ ਫੜਾ ਕੇ ਹਜ਼ਾਰ ਰੁਪਏ ਮੈਂ ਵੀ ਭੈਣ ਮੱਝ ਕਿੱਥੋਂ ਵੰਡ ਆਈ ਮੈਂ ਫੜਾਈ ਨਾ, ਦਲਾਲੀ ਉਹ ਮੰਗੀ ਜਾਂਦਾ, ਦੱਸ ਲੈ। ਨਹੀਂ, ਆਪਾਂ ਫਿਰ ਤੈਨੂੰ ਕਹਿ ਵੀ ਦਵਾਂਗੇ ਭੈਂਸ ਦੀ, ਇੱਕੋ ਬੰਦੇ ਨੂੰ ਦਲਾਲੀ ਦਊਂਗਾ। ਆ ਵੀਰ ਖੋਲ ਭੈਂਸ ਲੈ ਜਾ ਯਾਰ। ਮੈਂ ਤੇ ਤੂੰ ਬਹੱਤਰ ਪੂਰੇ ਕਰਵਾਉਂਦਾ।
ਦਲਾਲੀ ਪਿੱਛੇ ਰੌਲਾ ਪੈ ਗਿਆ।
ਯਾਰ ਬੰਦਾ ਕੀ ਹੁਣ ਦੋ ਹਜ਼ਾਰ ਬਦਲੇ ਅਗਲਾ ਨਾ। ਆਪਣੀ ਲਿਖਾਈ ਕਰਾਓ ਭਾਈ, ਮੈਂ ਮੱਝ ਖੋਲਣੀ।
ਸ਼ਾਮ ਦਾ ਵੇਲਾ, ਮੰਡੀ ਵੱਧਦੀ ਹੋਈ।
ਬਾਈਆਂ ਚ ਬੂਈਆਂ ਲੱਗੀਆਂ ਹੋਣ।
ਕੀ ਟਾਈਮ ਹੋ ਗਿਆ ਬਾਈ?
ਚਾਰ।
ਆਇਆ ਮੈਂ ਤਾਂ ਕੀ ਮੰਗਿਆ ਤੂੰ ਇੰਨੀ ਲੱਖ ਰੁਪਇਆ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।